ਗੁਰੂ ਗ੍ਰੰਥ ਸਾਹਿਬ ਕਹਿੰਦੇ ਆ ਕਿ ਗੁਰੂ ਅਮਰਦਾਸ ਜਿਸ ਧਰਤੀ ਤੇ ਚਰਨ ਰੱਖੇ, ਉਸ ਧਰਤੀ ਦੇ ਪਾਪ ਉਤਰ ਜਾਂਦੇ ਆ। ਗੁਰ ਅਮਰਦਾਸ ਪਰਸੀਐ ਪੋਹਮ ਪਾਤਕ ਬਿਨਾਸੈ, ਧਰਤੀ ਦੇ ਪਾਪ ਖਤਮ ਹੋ ਜਾਂਦੇ ਆ। ਗੁਰ ਅਮਰਦਾਸ ਪਰਸੀਐ ਸਿੱਧ ਸਾਧਕ ਆਸਾਸੈ, ਜਿਸ ਅਵਸਥਾ ਨੂੰ ਸਿੱਧ ਲੋਚਦੇ ਆ, ਧੰਨ ਗੁਰੂ ਅਮਰਦਾਸ ਨੂੰ ਕੋਈ ਸਪਰਸ਼ ਕਰੇ, ਉਹ ਏਡੀ ਉੱਚੀ ਅਵਸਥਾ ਤੇ ਪਹੁੰਚ ਜਾਂਦਾ। ਗੁਰ ਅਮਰਦਾਸ ਪਰਸੀਐ ਪੋਹਮ ਪਾਤਕ ਬਿਨਾਸੈ, ਗੁਰ ਅਮਰਦਾਸ ਪਰਸੀਐ ਸਿੱਧ ਸਾਧਕ ਅਸਾਸੈ, ਗੁਰ ਅਮਰਦਾਸ ਪਰਸੀਐ ਧਿਆਨ ਲਹੀਐ ਪਉ ਪੰਧ। ਜਿਹੜਾ ਆਤਮਿਕ ਜੀਵਨ ਦਾ ਪੰਧ ਕਈ ਜਨਮਾਂ ਦਾ ਨਾ, ਇੱਕ ਵਾਰੀ ਧੰਨ ਗੁਰੂ ਅਮਰਦਾਸ ਕਹੋ, ਉਹ ਪੰਧ ਮੁੱਕ ਜਾਂਦਾ ਤੇ ਰੱਬ ਮਿਲ ਜਾਂਦਾ। ਗੁਰ ਅਮਰਦਾਸ ਪਰਸੀਐ ਅਭਉ ਲੱਭੈ ਗਉ ਚੁੱਕੈ, ਨਿਡਰਤਾ ਮਿਲਦੀ ਹੈ, ਆਵਾਗੁਣ ਮੁੱਕ ਜਾਂਦਾ। ਗੁਰ ਅਮਰਦਾਸ ਪਰਸੀਐ ਪੋਹਮ ਪਾਤਕ ਵਿਨਾਸੈ, ਗੁਰ ਅਮਰਦਾਸ ਪਰਸੀਐ ਸਿੱਧ ਸਾਧਕ ਅਸਾਸੈ, ਗੁਰ ਅਮਰਦਾਸ ਪਰਸੀਐ ਧਿਆਨ ਲਹੀਐ ਪਉ ਮੁੱਕੈ, ਗੁਰ ਅਮਰਦਾਸ ਪਰਸੀਐ ਅਭਉ ਲੱਭੈ ਗਉ ਚੁੱਕੈ। ਇਕ ਬਿਨ ਦੁੱਗਣ ਜੋ ਤੋ ਰਹੈ, ਜਾ ਸਮੰਤਰ ਮਾਨਵ ਖਿਲੈ। ਅੱਜ ਵੈਸੇ ਪਾਠ ਮਾਨਵ ਹੈ ਜੀ, ਇਹ ਕੀਤਾ ਜਾਂਦਾ, ਪਰ ਕੁਝ ਗੁਰਮੁਖ ਕਹਿੰਦੇ ਨੇ ਮਾਨਵ ਹਿਲੈ, ਹਿਲ ਜਾਂਦੇ ਨੇ, ਆਦਤ ਬਣ ਜਾਂਦੀ ਹੈ। ਇੱਕ ਬਿਨ ਦੁੱਗਣ ਜੋ ਤੋ ਰਹੈ, ਜਾ ਸਮੰਤਰ ਮਾਨਵ ਖਿਲੈ, ਜਾਲਪਾਂ ਪਦਾਰਥ ਇਤੜੇ ਗੁਰ ਅਮਰਦਾਸ ਡਿਠੇ ਮਿਲੇ। ਗੁਰੂ ਅਮਰਦਾਸ ਦੇ ਦਰਸ਼ਨ ਕੀਤੇ ਮਹਾਰਾਜ।